ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਵਾਲਮੀਕੀ। ਮੈਂ ਸਤੀਸ਼ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਭਾਰਤੀ ਜਨਤਾ ਪਾਰਟੀ। ਇੱਕ ਮੈਂ ਪਹਿਲਾਂ ਨਾਰਾ ਲਾਵਾਂਗਾ, ਵਾਲੀਆਂ ਜਾਵਾਂਗਾ, ਜੋ ਬੋਲੇ ਸੋ ਨਿਰਭੈ। ਮੈਂ ਦੱਸਣਾ ਚਾਹੁੰਦਾ ਕਿ ਅੱਜ ਅਸੀਂ ਪਿੰਡ ਪ੍ਰਵੇਸ਼ ਨਗਰ ਵਿਖੇ, ਜਿੱਥੇ ਕਿ ਵਾਲਮੀਕੀ ਮਹਾਰਾਜ ਦੀ ਧਰਮਸ਼ਾਲਾ ਮੌਕੇ 'ਤੇ ਪੰਚਾਇਤ ਢਾਹ ਸੀ, ਕਾਫੀ ਸਮੇਂ ਦਰਖਾਸਤਾਂ ਵਗੈਰਾ ਤੇ ਪਰ ਕੋਈ ਕਾਰਵਾਈ ਨਹੀਂ। ਅੱਜ ਅਸੀਂ ਇੱਥੇ ਰੋਡ ਜਾਮ ਕਰਨ ਲੱਗੇ ਸੀਗੇ ਤੇ ਮੌਕੇ ਤੇ ਬੀਡੀਪੀਓ ਸਾਹਿਬ, ਐਸਐਚਓ ਕਤਵਾਲੀ ਤੇ ਹੋਰ ਵੀ ਅਫਸਰ ਸਾਹਿਬਾਨ ਆਏ ਔਰ ਉਹਨਾਂ ਵਿਸ਼ਵਾਸ ਦਿਵਾਇਆ। ਉਹਨਾਂ ਮੌਕਾ ਵੀ ਦੇਖਿਆ, ਮੌਕੇ ਦੇਖਿਆ ਕਿ ਵਾਕਈ ਇਹ ਧਰਮਸ਼ਾਲਾ ਵਾ ਮੌਕੇ ਸਿਰ ਪੰਚਾਇਤ ਨੇ ਢਾਈ ਹੈ। ਸਭ ਤੋਂ ਪਹਿਲੀ ਵੱਡੀ ਗਲਤੀ ਬੀਡੀਪੀਓ ਦੀ, ਇੱਕ ਪਹਿਲਾਂ ਰਿਪੋਰਟ ਬਣਾਈ ਆ ਬਾਰ੍ਹਵੇਂ ਮਹੀਨੇ ਦੇ ਵਿੱਚ ਕਿ ਇਹ ਧਰਮਸ਼ਾਲਾ ਵਾ ਮੌਕੇ ਤੇ ਪੰਚਾਇਤ ਨੇ ਢਵਾਈ। ਦੂਜੀ ਰਿਪੋਰਟ ਦੂਜੇ ਬੀਡੀਪੀਓ ਨੇ ਬਣਾਤੀ ਕਿ ਇਹਦੀ ਪ- ਧਰਮਸ਼ਾਲਾ ਪੱਚੀ ਸੌ ਲੜਾਈ। ਪਹਿਲੀ ਗੱਲ ਤਾਂ ਮੈਂ ਅਹ, ਅਫਸਰ ਡੀਸੀ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਇਹੋ ਜਿਹੇ ਅਫਸਰਾਂ ਦਾ ਵੀ ਕਾਰਵਾਈ ਹੋਣੀ ਚਾਹੀਦੀ ਹੈ। ਦੇਖੋ, ਇੱਕ ਜਗ੍ਹਾ ਦੋ ਦੋ ਰਿਪੋਰਟਾਂ ਵੀ ਗਲਤ, ਜਿਹੜੀ ਪਹਿਲੀ ਰਿਪੋਰਟ ਬਿਲਕੁਲ ਸਹੀ ਸੀਗੀ ਕਿ ਵਾਕਈ ਮੌਕੇ ਤੇ ਢਾਈ ਆ। ਸਾਡੀ ਉਹਨਾਂ ਨੂੰ ਮੰਗ ਆ ਕਿ ਪਹਿਲਾਂ ਇਹਨਾਂ ਦੀ ਕਾਰਵਾਈ ਵੀ ਹੋਵੇ, ਦੂਜਾ ਜਿਹੜੀ ਧਰਮਸ਼ਾਲਾ ਜੋ ਕਹਿ ਗਏ ਆ ਉਹ ਵੀ ਬਣਾਈ ਜਾਵੇ। ਔਰ ਬੀਡੀਪੀਓ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਸੀਂ ਇੱਕ ਐਪਲੀਕੇਸ਼ਨ ਦਿਓ ਔਰ ਇੱਕ ਹਫ਼ਤੇ ਦੇ ਵਿੱਚ ਵਿੱਚ ਇੱਕ ਹਫ਼ਤੇ ਵਿੱਚ ਮੇਰੀ ਕਾਰਵਾਈ ਸ਼ੁਰੂ ਹੋ ਜੂਗੀ ਅਤੇ ਜਿਹੜੀ ਤੁਹਾਡੀ ਨਿਸ਼ਾਨਦੇਹੀ ਕਰਕੇ ਜੋ ਜੇ ਕਿਸੇ ਨੂੰ ਜਗ੍ਹਾ ਬਣੀ ਵੀ ਆ, ਉਹ ਜਗ੍ਹਾ ਵੀ ਕਢਾ ਕੇ ਤੇ ਜਿਹੜੀ ਅਹ, ਧਰਮਸ਼ਾਲਾ ਬਣਾਈ ਜਾਵੇਗੀ। ਔਰ ਸਾਨੂੰ ਆਸ ਵੀ ਆ ਕਿ ਇਹਦਾ ਇਹ ਕਹਿ ਕਹਿ ਕੇ ਅਫਸਰ ਕਰ ਕਰਾਉਣਗੇ। ਜੇਕਰ ਸ਼ੁੱਕਰਵਾਰ ਤੱਕ ਇਹ ਆਨਾਕਾਨੀ ਕਰਦੇ ਆ ਤੇ ਪਾਰਟੀ ਦੁਬਾਰਾ ਇਸ ਰੋਡ ਤੇ ਆ ਜਾਏਗੀ, ਕਿਉਂਕਿ ਅਸੀਂ ਕੋਈ ਦਿਹਾੜੀ 'ਤੇ ਬੰਦੇ ਨਹੀਂ ਆਉਂਦੇ। ਇਹ ਪਾਰਟੀ ਦੇ ਵਰਕਰ ਆ, ਇਹ ਪਾਰਟੀ ਦੇ ਨੌਜਵਾਨ ਵਰਕਰ ਆ, ਰੀੜ੍ਹ ਦੀ ਹੱਡੀ ਆ। ਉਹ ਜਦੋਂ ਅਸੀਂ ਆਵਾਜ਼ ਦੇਵਾਂਗੇ ਭੱਜ ਜਾਣਗੇ। ਔਰ ਸਾਨੂੰ ਆਸ ਆ ਕਿ ਜੋ ਅਫਸਰ ਨੇ ਕਿਹਾ ਕਰਾਉਣਗੇ। ਜੇਕਰ ਚਾਹੁੰਦੀ ਹੈ ਪ੍ਰਸ਼ਾਸਨ ਕਿ ਇਹਦਾ ਮੁੱਦਾ ਪੰਜਾਬ ਲੈਵਲ ਤੇ ਨਾ ਭਖੇ, ਤੇ ਸਾਡੀ ਮੰਗ ਹੈ ਪਹਿਲੇ ਕਾਰਵਾਈ ਕੀਤੀ ਜਾਵੇ। ਦੂਜੀ ਗੱਲ, ਮੈਂ ਪਿੱਛੇ ਪਾਰਟੀ ਭੰਗ ਤੇ ਔਰ ਮੈਂ ਇੱਕ ਬਿਆਨ ਦਿੱਤਾ ਕਿ ਤੀਹ ਜੁਲਾਈ ਤੱਕ ਮੈਂ ਸਾਰੀਆਂ ਜਿਹੜੀਆਂ ਥੋੜ੍ਹੀਆਂ ਪੂਰੀਆਂ ਕਰ ਦੂੰਗਾ। ਔਰ ਅੱਜ ਇੱਥੇ ਮੈਂ ਅਨਾਉਂਸ ਕਰਦਾ, ਜਿਹੜਾ ਮੁੰਡਾ ਲਾਭ ਸਿੰਘ ਆ, ਇਹ ਜਿਹੜੇ ਉਪ ਪ੍ਰਧਾਨ ਸੀਗਾ ਤੇ ਉਪ ਪ੍ਰਧਾਨ ਹੀ ਰਹੇਗਾ। ਬੀਬੀ ਕੁਲਵਿੰਦਰ ਕੌਰ ਪੰਜਾਬ ਪ੍ਰਧਾਨ ਮਹਿਲਾ ਵਿੰਗ ਸੀਗੀ ਤੇ ਪੰਜਾਬ ਦਾ ਮਹਿਲਾ ਵਿੰਗ ਰਹੇਗੀ। ਜਰਨੈਲ ਸਿੰਘ ਜਨਰਲ ਸੈਕਟਰੀ ਜੀ ਤੇ ਸਤਪਾਲ ਚੰਦ ਬਾਜਾ ਜੋ ਕਿ ਫਰੀਦਕੋਟ ਤੋਂ ਸੀਗੇ, ਪੰਜਾਬ ਦੇ ਪ੍ਰਧਾਨ। ਮੈਂ ਇਹਨਾਂ ਨੂੰ ਅਨਾਉਂਸ ਅੱਜ ਅਨਾਉਂਸ ਵੀ ਕਰਦਾ ਵਾਂ ਔਰ ਮੈਂ ਆਸ ਕਰਦਾ ਕਿ ਜਿੱਦਾਂ ਪਹਿਲਾਂ ਕੰਮ ਕਰਦੇ ਸੀ, ਅੱਗੇ ਤੋਂ ਵਧੀਆ ਕੰਮ ਕਰਨਗੇ। ਇੰਨਾ ਕਹਿੰਦਾ ਕਿ ਮੈਂ ਜਾਜਗਾ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਹੀਰਾ ਸਿੰਘ ਜੀ, ਜ਼ਿਲ੍ਹਾ ਪ੍ਰਧਾਨ।
ਬਾਬਾ ਜੀ, ਅੱਜ ਪਿੰਡ ਪ੍ਰਵੇਸ਼ ਨਗਰ ਵਿਖੇ ਵਾਲਮੀਕ ਧਰਮਸ਼ਾਲਾ ਢਾਹਣ ਦਾ ਜੋ ਮਾਮਲਾ ਸੀ, ਜਿਸ ਸੰਬੰਧੀ ਵਿੱਚ ਚੱਕਾ ਜਾਮ ਕੀਤਾ ਸੀਗਾ, ਤੇ ਤੁਹਾਨੂੰ ਕੀ ਪ੍ਰਸ਼ਾਸਨ ਨੇ ਭਰੋਸਾ ਦਵਾਇਆ?
ਮਹਾਰਾਜ ਜੀ, ਬੀਡੀਓ ਸਾਹਿਬ, ਐਸਐਚਓ ਸਾਹਿਬ, ਇਹਨਾਂ ਦੇ ਨਾਲ ਸਾਡੀ ਮੀਟਿੰਗ ਹੋਈ ਸੀ, ਜੋ ਕਿ ਅਸੀਂ ਸੜਕ ਜਾਮ ਕਰਨ ਦਾ ਕਾਲ ਦਿੱਤੀ ਸੀ, ਕਿਉਂਕਿ ਸਾਡੇ ਸਮਾਜ ਦੇ ਨਾਲ ਬੜਾ ਧੱਕਾ ਹੁੰਦਾ, ਕਈਆਂ ਥਾਵਾਂ ਤੇ ਵੇਖਦੇ ਅਸੀਂ। ਸਾਡਾ ਗ- ਗਰੀਬ ਸਾਡਾ ਸਮਾਜ ਪਛੜਿਆ ਪ੍ਰਸ਼- ਸਮਾਜ ਆ। ਮੇਰੇ ਸਮਾਜ ਦੇ ਨਾਲ ਕਈਆਂ ਥਾਵਾਂ ਤੇ ਬੜੇ ਬੜੇ ਧੱਕੇ ਹੁੰਦੇ ਆ। ਉਹਦੇ ਵਿੱਚ ਸਾਡੇ ਭਾਰਤੀ ਆਮ ਜਨਤਾ ਪਾਰਟੀ ਦੇ ਪ੍ਰਧਾਨ ਸਤੀਸ਼ ਕੁਮਾਰ ਨਾਹਰ ਜੀ ਮੋਢੇ ਦੇ ਨਾਲ ਮੋਢਾ ਲਾ ਕੇ ਗਰੀਬਾਂ ਦੀ ਮਦਦ ਕਰਦੇ ਆ। ਸੋ ਪ੍ਰਵੇਸ਼ ਨਗਰ ਦੇ ਵਿੱਚ ਜਿਹੜੀ ਧਰਮਸ਼ਾਲਾ ਢਾਹ ਦਿੱਤੀ ਗਈ ਸੀ ਸਰਪੰਚ ਨੇ ਤੇ ਉਹ ਬਣਾਈ ਨਹੀਂ। ਉਹਦੇ ਸਬੰਧ ਦੇ ਵਿੱਚ ਅਸੀਂ ਬੀਡੀਓ ਸਾਹਿਬ ਨੂੰ ਨਾਲ ਮੀਟਿੰਗ ਹੋਈ, ਸਾਰਾ ਕੁਝ ਹੋ ਕੇ, ਸੋ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਇਹ ਜਿਹੜੀ ਧਰਮਸ਼ਾਲਾ ਬਣਾ ਦਿੱਤੀ ਜਾਵੇਗੀ। ਜੇ ਨਹੀਂ ਬਣਾਉਂਦੇ ਤਾਂ ਫਿਰ ਦੁਬਾਰਾ ਇਸੇ ਸੜਕ ਤੇ ਅਸੀਂ ਆਪਣਾ ਘਿਰਾਓ ਕਰਾਂਗੇ।
ਪਰ ਬਾਬਾ ਜੀ, ਜਿੰਨੇ ਜਿੰਨੇ ਵਾਲਮੀਕ ਧਰਮ ਢਾਈ ਸੀ, ਉੱਤੇ ਕੋਈ ਕਾਰਵਾਈ ਦੀ ਮੰਗ ਨਹੀਂ ਹੋਈ?
ਔਰ ਆਪਣੀ ਮੰਗ ਰੱਖ ਉਹਦੇ ਤੇ ਉਹ ਜਿਹੜੀ ਢਾਈ ਸੀਗੀ ਜੀ, ਉਹਦੇ ਤੇ ਬੀਡੀਓ ਸਾਹਿਬ ਦੇ ਨਾਲ ਸਾਡੀ ਮੀਟਿੰਗ ਹੋ ਚੁੱਕੀ ਆ ਤੇ ਉਹਦੇ ਤੇ ਕਾਰਵਾਈ ਹੋਵੇਗੀ ਜੀ। ਜਿਨ੍ਹਾਂ ਨੇ ਢਾਈ ਆ, ਉਹਨਾਂ ਤੇ ਵੀ ਕਾਰਵਾਈ ਕਰਾਈ ਜਾਵੇਗੀ। ਸੋ ਮੇਰਾ ਸਮਾਜ ਜਿਹੜਾ ਵਾ ਏਕਤਾ ਜੋਟਾ ਔਰ ਨੌਜਵਾਨ ਬਿਲਕੁਲ ਕਿਸੇ ਦੇ ਨਾਲ ਧੱਕਾ ਸ਼ਹਿਰ ਨਹੀਂ, ਧੱਕਾ ਨਹੀਂ ਬਰਦਾਸ਼ਤ ਕਰਦੇ। ਸੋ ਇਹ ਇਹ ਸਾਡੇ ਭਾਜੀ ਉਹਨਾਂ ਦੀ ਆਵਾਜ਼ ਤੇ ਇਕੱਤਰ ਹੁੰਦੇ ਨੇ। ਸੋ ਇਸੇ ਤਰ੍ਹਾਂ ਹੀ ਸਾਡੇ ਸਮਾਜ ਨੂੰ ਇਕੱਠਿਆਂ ਹੋਣ ਦੀ ਲੋੜ ਆ। ਜਿੱਥੇ ਵੀ ਸਾਡੇ ਸਮਾਜ ਦੇ ਨਾਲ ਗਰੀਬ ਗਰੀਬਾਂ ਦੇ ਨਾਲ ਧੱਕਾ ਹੁੰਦਾ ਵਾ, ਇਸੇ ਤਰ੍ਹਾਂ ਇੱਕ ਆਵਾਜ਼ ਬਣ ਕੇ ਅਸੀਂ ਚੱਲਾਂਗੇ ਤੇ ਗਰੀਬਾਂ ਦੀ ਮਦਦ ਕਰਾਂਗੇ। ਸੋ ਇਹਨਾਂ ਕੁਝ ਬੋਲਦਾ ਨਾਲ ਇਜਾਜ਼ਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪੰਥਵੀਰ ਸਿੰਘ ਹੈ ਜੀ। ਮੈਨੂੰ ਜ਼ਿਲ੍ਹਾ ਯੂਥ ਪ੍ਰਧਾਨ ਦੀ ਸੇਵਾ ਮਿਲੀ ਹੈ ਕਪੂਰਥਲੇ ਤੋਂ ਅ, ਭਾਈ ਸਤੀਸ਼ ਸਿੰਘ ਨਾਹਰ ਹੋਣਾ ਨੇ ਭਾਰਤੀ ਆਮ ਜਨਤਾ ਪਾਰਟੀ ਵੱਲੋਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਅੱਜ ਦਾ ਜਿਹੜਾ ਮੁੱਦਾ, ਮੈਂ ਘੁਮਾ ਫਿਰਾ ਕੇ ਗੱਲਾਂ ਨਹੀਂ ਕਰਨੀਆਂ ਕਿਉਂਕਿ ਇਹ ਗੱਲਾਂ ਹੋ ਚੁੱਕੀਆਂ ਵਾ।
ਹਾਂ।
ਠੀਕ ਹੈ ਜੀ। ਤੇ ਮੇਨ ਗੱਲ ਤੇ ਮੈਂ ਮੇਨ ਪੁਆਇੰਟ ਚਾਹੀਏ ਵੀ ਜੇ ਸਾਨੂੰ ਸਾਡਾ ਹੱਕ ਨਹੀਂ ਮਿਲਦਾ ਤੇ ਫਿਰ ਅਸੀਂ ਚੱਕਾ ਜਾਮ ਕਰਾਂਗੇ, ਤੇ ਜਿਹੜੇ ਇਹ ਜਾਤੀ ਸੂਚਕ ਬੰਦੇ ਜਿਹੜੇ ਧੌਣ 'ਚ ਕੀਲਾ ਇਹਨਾਂ ਦੇ ਫਸਿਆ ਹੋਇਆ ਵਾ, ਇਹ ਧੌਣ ਚੋਂ ਕੀਲਾ ਚੰਗੀ ਤਰ੍ਹਾਂ ਕੱਢਾਂਗੇ, ਅਸੀਂ ਮੂਹਰੇ ਹੋ ਕੇ ਕੱਢਾਂਗੇ। ਤੇ ਜੇ ਪ੍ਰਸ਼ਾਸਨ ਸਾਡੀ ਮੰਗ ਨਹੀਂ ਪੂਰੀ ਕਰਦਾ, ਫਿਰ ਅਸੀਂ ਆਪਣੇ ਹੱਥਾਂ ਨਾਲ ਨਿਸ਼ਾਨਦੇਹੀ ਜਿਹੜੀ ਆ ਉਹ ਕਰਾਂਗੇ। ਠੀਕ ਆ ਜੀ। ਇੰਨੀਆਂ ਬੇਨਤੀਆਂ ਮੈਂ ਕਰਨੀਆਂ, ਜ਼ਿਆਦਾ ਲੰਬਾ ਨਹੀਂ ਆਪਾਂ ਜਾਣਾ। ਠੀਕ ਆ ਜੀ। ਤੇ ਜਿਹੜਾ ਸਾਨੂੰ ਸਮਾਂ ਦਿੱਤਾ ਵਾ, ਉਹ ਸਮਾਂ ਜੇ ਸਾਡੀ ਮੰਗ ਪੂਰੀ ਹੁੰਦੀ ਠੀਕ ਆ, ਨਹੀਂ ਤੇ ਮੈਂ ਆਪਣੇ ਹੱਥਾਂ ਨਾਲ ਜਿਹੜਾ ਨਿਸ਼ਾਨ ਆ, ਨਿਸ਼ਾਨ ਸਾਹਿਬ ਦੀ ਜਿਹੜੀ ਆ ਨਿਸ਼ਾਨਦੇਹੀ ਅਸੀਂ ਕਰਾਂਗੇ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਸਮੂਹ ਗੁਪਤ ਸ਼ਹੀਦਾਂ ਸਿੰਘਾਂ ਛਿਆਨਵੇਂ ਕਰੋੜ ਫੌਜਾਂ ਨੂੰ ਭਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਰਾਂ ਗਾਡਰਾਂ ਤੇ ਸਤੌਤ ਕਿੰਨੀ ਹੁੰਦੀ ਆ?
ਇਹ ਭੈਣ ਜੀ, ਕਿੰਨਾ ਚਿਰ ਪਹਿਲਾਂ ਧਰਮਸ਼ਾਲਾ ਸੀ ਤੇ ਕਿੰਨਾ ਚਿਰ ਪਹਿਲਾਂ ਢਾਈ ਆ?
ਤਿੰਨ ਸਾਲ ਪਹਿਲਾਂ ਸੀਗੀ।
ਤੇ ਕਿੰਨੀ ਪੁਰਾਣੀ ਸੀ ਇਹ?
ਇਹ ਪੁਰਾਣੀ ਤੇ ਬਣੀ ਕਾਫੀ ਸੀਗੀ ਤੇ ਵੈਸੇ ਸਹੀ ਸੀਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਢਾਈ ਕਿੰਨੇ ਸੀ ਇਹ?
ਢਾਈ ਸਰਪੰਚ ਨੇ, ਨਾਲ ਮੈਂਬਰ ਨੇ।
ਕੀ ਕਾਰਨ ਹੋਇਆ ਜਿਹੜਾ ਢ- ਢਾਣ ਦਾ?
ਕਹਿੰਦੇ ਸੀਗੇ ਕਿ ਮਤਾ ਪਿਆ ਹੋਇਆ ਤੇ ਬਣਵਾ ਕੇ ਦੇ ਦਾਂਗੇ।
ਤੇ ਜਦੋਂ ਸਰਪੰਚ ਨੇ ਢਾਈ ਆ, ਤੁਸੀਂ ਵਿਰੋਧ ਨਹੀਂ ਕੀਤਾ?
ਇਹ ਕਿਸੇ ਦੇ ਵੀ ਨਹੀਂ ਸਾਈਨ ਲਏ। ਇਹਨਾਂ ਨੂੰ ਇਹ ਤਸੱਲੀ ਦਿੱਤੀ ਗਈ ਆ ਕਿ ਮਤਾ ਪੈ ਗਿਆ ਆ ਤੇ ਬਣਨ ਨੂੰ ਬਣ ਨਵੀਂ ਬਣਾ ਕੇ ਦੇਵਾਂਗੇ।
ਠੀਕ ਹੈ ਜੀ। ਹਾਂਜੀ ਬੀਡੀਪੀ ਸਾਹਿਬ, ਜਿਹੜਾ ਪ੍ਰਵੇਸ਼ ਨਗਰ ਦੀ ਵਾਲਮੀਕ ਸਮਾਜ ਧਰਮਸ਼ਾਲਾ ਦਾ ਮਸਲਾ ਸੀ।
ਯਾਰ, ਉਹਨਾਂ ਡਾਕਟਰ ਨੇ ਬੋਲਣਾ ਮਨਾ ਕੀਤਾ, ਰਹਿਣ ਦੇ ਕੋਈ ਨਹੀਂ।
ਛੋਟੀ ਜਿਹੀ ਬਾਤ ਕਰੋਗੇ, ਅਗਲਾ ਹੋ ਜਾਊਗਾ।
ਨਹੀਂ ਯਾਰ, ਮੈਂ ਮੇਰਾ ਬਹੁਤ ਮੰਦਾ ਹਾਲ ਆ, ਸ਼ੁਰੂ ਕਰਦਾ ਤੁਸੀਂ ਐਪਲੀਕੇਸ਼ਨ ਦੇ ਦਿਓ।
ਠੀਕ ਹੈ ਜੀ।